ਚਲੋ ਚੀਮਾ ਸਾਹਿਬ, ਥੋੜਾ ਅੱਗੇ ਚੱਲਦੇ ਹਾਂ। ਪੰਜਾਬ ਸਰਕਾਰ ਨੇ ਅੱਜ ਕੱਲ੍ਹ ਸਿੱਖਿਆ ਕ੍ਰਾਂਤੀ ਬਹੁਤ ਲਿਆਂਦੀ ਹੈ, ਵੱਡੇ ਪੱਧਰ ਤੇ ਉਦਘਾਟਨ, ਨੀਂਹ ਪੱਥਰ ਰੱਖੇ ਜਾ ਰਹੇ ਆ ਔਰ ਸਰਕਾਰ ਦਾ ਇਹ ਕਹਿਣਾ ਵੀ ਕਰੋੜਾਂ ਰੁਪਏ ਦੇ ਉਹਨਾਂ ਨੇ ਤਿੰਨ ਸਾਲਾਂ 'ਚ ਪ੍ਰੋਜੈਕਟ ਜਿਹੜੇ ਸਕੂਲਾਂ 'ਚ ਲਿਆਂਦੇ ਤੇ ਹੁਣ ਉਹ ਦੱਸ ਰਹੇ ਨੇ ਵੀ ਕਿਵੇਂ ਕ੍ਰਾਂਤੀ ਲਿਆਂਦੀ।
ਮੀਡੀਆ ਨੇ ਬਿਲਕੁਲ ਬੜਾ ਕਲੀਅਰਲੀ ਦਿਖਾ ਦਿੱਤਾ, ਲਾਈਵ ਵੀ ਦਿਖਾ ਦਿੱਤਾ, ਨੀਂਹ ਪੱਥਰ ਵੀ ਦਿਖਾ ਦਿੱਤੇ, ਕਿਹੜੀਆਂ ਚੀਜ਼ਾਂ ਲਈ ਨੀਂਹ ਪੱਥਰ ਰੱਖੇ ਗਏ ਨੇ ਉਹ ਵੀ ਦਿਖਾ ਦਿੱਤੇ, ਲੋਕਾਂ ਦਾ ਰਿਸਪੌਂਸ ਵੀ ਵਿਖਾ ਦਿੱਤਾ। ਮੈਂ ਇਹ ਕਹਿੰਦਾ ਵੀ ਇਹਦੇ ਵਿੱਚ ਗੱਲ ਲੁੱਕ ਕੇ ਨਾ ਰਹਿ ਜਾਏ, ਇਸ ਤੋਂ ਅਗਲੀ ਗੱਲ ਸੋਚੀਏ। ਕਿੰਨਾ ਕੁ ਸਿੱਖਿਆ ਦਾ ਮਿਆਰ ਗਾਂਹ ਵਧਿਆ, ਕਿੰਨੀ ਕੁ ਸਾਡੀ ਭਰਤੀ ਹੋਈ, ਕਿੰਨੇ ਕੁ ਸਾਡੇ ਸਟੂ- ਕਿਸੇ ਨੇ ਗ੍ਰੋਸ ਇਨਰੋਲਮੈਂਟ ਰੇਸ਼ੋ ਚੈੱਕ ਕੀਤੀ ਸਾਡੀ ਸਿੱਖਿਆ ਦੀ?
ਹੂੰ
ਸਾਡੇ ਟੀਚਰਾਂ ਦਾ ਸਿੱਖਿਆ ਦਾ ਮਿਆਰ ਚੈੱਕ ਕੀਤਾ ਕਿਸੇ ਨੇ? ਰਾਸ਼ਟਰੀ ਇੰਸਟੀਟਿਊਸ਼ਨ ਹੈ ਫਰੇਮਵਰਕ ਫਾਰ ਐਜੂਕੇਸ਼ਨ ਦਾ ਜਿਹੜਾ ਸਟੈਂਡਰਡ ਆ, ਉਹਦੇ ਵਿੱਚ ਕਿੰਨੇ ਸਕੂਲ ਤੇ ਕਿੰਨੇ ਕਾਲਜ ਤੇ ਕਿੰਨੀਆਂ ਯੂਨੀਵਰਸਿਟੀਆਂ ਸਾਡੀਆਂ ਗਈਆਂ, ਇਹ ਕਿਸੇ ਨੇ ਚੈੱਕ ਕੀਤਾ? ਮੈਂ ਇਸ ਲਈ ਨਹੀਂ ਜਾ ਰਿਹਾ ਵੀ ਇਹਦੇ ਤੇ ਤੇ ਆਲਰੇਡੀ ਇੰਨੀ ਜ਼ਿਆਦਾ ਚਰਚਾ ਹੋ ਚੁੱਕੀ ਹੈ ਮੀਡੀਆ ਵਿੱਚ, ਸੋਸ਼ਲ ਮੀਡੀਆ ਵਿੱਚ, ਵੀ ਜਿੱਦਾਂ ਦੇ ਨੀਂਹ ਪੱਥਰ ਰੱਖੇ ਨੇ, ਕਿਹੜੀਆਂ ਚੀਜ਼ਾਂ ਲਈ, ਇਤਿਹਾਸਿਕ ਕੰਮ ਕੀਤੇ ਨੇ ਰਿਪੇਅਰਾਂ ਦੇ ਜਿਨ੍ਹਾਂ ਦੇ ਬੋਰਡ ਲੱਗੇ ਨੇ। ਮੈਂ ਕਹਿੰਦਾ ਇਸ ਤੋਂ ਗਾਂਹ ਚੱਲੀਏ। ਇਹ ਤੇ ਇੱਕ ਡਿਵਰਸ਼ਨਰੀ ਟੈਕਨੀਕ ਆ ਵੀ ਤੁਹਾਨੂੰ ਅਸਲੀ ਮੁੱਦੇ ਤੋਂ, ਮੂਲ ਮੁੱਦੇ ਤੋਂ ਸਾਈਡ ਤੇ ਕਰਾਇਆ ਜਾਵੇ। ਉਸੇ ਤਰ੍ਹਾਂ ਹੀ ਨਸ਼ੇ ਦਾ ਮੁੱਦਾ ਹੈ। ਹੁਣ ਜਿਹੜੀ ਸਿੱਖਿਆ ਕ੍ਰਾਂਤੀ ਤੇ ਆਨਾ ਮੈਂ
ਨਸ਼ੇ ਦੇ ਮਾਮਲੇ ਤੇ ਸਾਰੀ ਪੁਲਿਸ ਹੀ ਐਕਟਿਵ ਹੋਈ ਪਈ ਹੈ, ਕਿਤੇ ਚੱਲ ਰਹੀਆਂ ਨੇ ਜੇਸੀਬੀ ਮਸ਼ੀਨਾਂ ਚੱਲ ਰਹੀਆਂ ਨੇ, ਕਿਤੇ ਵੱਡੇ ਵੱਡੇ ਰੇਡ ਚੱਲ ਰਹੇ, ਲੱਗਦਾ ਨਹੀਂ ਵੀ ਕੁਝ ਹੋ ਰਿਹਾ ਡਰੱਗ ਬਾਰੇ?
ਬਹੁਤ ਚਰਚਾ ਹੋ ਰਹੀ ਹੈ, ਬਹੁਤ। ਮੈਂ ਇਹਨੂੰ ਇਹ ਕਹਿ ਦਿੰਦਾ ਕਿ ਬਹੁਤ ਵੱਡਾ ਇਤਿਹਾਸਕ ਕਦਮ ਚੁੱਕ ਲਿਆ, ਇਹ ਕਹਿ ਦਿੰਦਾ। ਜਿਹੜੇ ਅਸੀਂ ਇੰਨੀ ਦੇਰ ਭਾਰਤ ਸਰਕਾਰ ਨੂੰ ਨਿੰਦਦੇ ਆਏ ਆ ਕਿ ਪੰਜਾਹ ਕਿਲੋਮੀਟਰ ਤੱਕ ਬੀਐਸਐਫ ਦਾ ਰਾਜ ਹੈ ਪੰਜਾਬ ਦੇ ਵਿੱਚ, ਇਹ ਨਸ਼ਾ, ਇਹਦਾ ਮਤਲਬ ਆਪਾਂ ਇਹ ਪ੍ਰੂਵ ਕਰਨਾ ਚਾਹੁੰਦੇ ਕਿ ਪੰਜਾਬ 'ਚ ਨਸ਼ਾ ਪੈਦਾ ਹੋ ਰਿਹਾ, ਇੱਥੋਂ ਵਿਕ ਰਿਹਾ, ਆ ਕਿੱਧਰੋਂ ਰਿਹਾ? ਰੋਜ਼ ਅਸੀਂ ਕਹਿ ਰਹੇ ਹਾਂ ਬਾਰਡਰ ਪਾਰ ਤੋਂ ਆ ਰਿਹਾ।
ਚੀਮਾ ਸਾਹਿਬ, ਤੁਸੀਂ ਨਸ਼ਿਆਂ ਦੀ ਗੱਲ ਕਰ ਰਹੇ ਸੀ। ਦੇਖੋ, ਨਸ਼ਿਆਂ ਦੇ ਸੰਬੰਧ ਵਿੱਚ ਇਹ ਤਾਂ ਗੱਲ ਬੜੀ ਸਾਫ਼ ਹੈ ਵੀ ਨਸ਼ੇ ਇਕੱਲੇ ਪੰਜਾਬ 'ਚ ਨਹੀਂ ਗੇ, ਪੰਜਾਬ ਸਰਕਾਰ ਵੀ ਕਹਿੰਦੇ, ਵਿਰੋਧੀ ਧਿਰਾਂ ਵੀ ਕਹਿੰਦੀਆਂ ਨੇ, ਪਰ ਲੱਗਦਾ ਨਹੀਂਗਾ ਵੀ ਤਿੰਨਾਂ ਸਾਲਾਂ ਬਾਅਦ ਜ਼ਰੂਰ ਪੰਜਾਬ ਸਰਕਾਰ ਨੇ ਬਹੁਤ ਐਕਟਿਵ ਹੋਈ ਹੈ ਔਰ ਨਸ਼ਿਆਂ ਦੇ ਮੁੱਦੇ ਤੇ ਵੱਡਾ ਐਕਸ਼ਨ ਕੀਤਾ ਜਾ ਰਿਹਾ?
ਦੇਖੋ, ਪੰਜਾਬ ਦੋ ਚੀਜ਼ਾਂ ਨੇ, ਇੱਕ ਤਾਂ ਗੋਲਡਨ ਕ੍ਰੈਸੈਂਟ ਹੈ ਜਿਹੜਾ ਸਾਡਾ ਅਫਗਾਨਿਸਤਾਨ ਵਾਲਾ ਰੂਟ ਹੈਗਾ, ਪੰਜਾਬ ਦੇ ਵਿੱਚੋਂ ਦੀ ਹੁੰਦਾ ਹੈ, ਇਹ ਟ੍ਰਾਂਜ਼ਿਟ ਰੂਟ ਹੈ। ਦੂਸਰਾ ਹੋ ਗਿਆ ਬਰਮਾ ਵਾਲਾ, ਜਿੱਥੋਂ ਇਹ ਅੱਗੇ ਨਿਕਲ ਰਿਹਾ ਹੈਗਾ। ਮੈਂ ਸੰਨ ਦੋ ਹਜ਼ਾਰ ਗਿਆਰਾਂ ਦੇ ਵਿੱਚ, ਉਦੋਂ ਮੈਂ ਰਾਸ਼ਟਰੀ ਚੇਅਰਮੈਨ, ਵਾਈਸ ਚੇਅਰਮੈਨ ਸੀਗਾ ਨਹਿਰੂ ਯੁਵਾ ਕੇਂਦਰ ਸੰਗਠਨ ਦਾ, ਮੈਂ ਪ੍ਰਧਾਨ ਮੰਤਰੀ ਜੀ ਕੋਲ ਖੁਦ ਪਹੁੰਚ ਕਰਕੇ ਇਹ ਮੁੱਦੇ ਨੂੰ ਉਠਾਇਆ ਸੀਗਾ ਵੀ ਸਾਡੀ ਨੌਜਵਾਨੀ ਦਾ ਫਨਾਹ ਹੋ ਚੱਲੀ ਹੈ, ਖਤਮ ਹੋ ਚੱਲੀ ਹੈ, ਇਹਦੇ ਲਈ ਕੋਈ ਕਾਰਵਾਈ ਕੀਤੀ ਜਾਵੇ।
ਪ੍ਰਧਾਨ ਮੰਤਰੀ ਜੀ ਨੇ ਬੜੇ ਗੰਭੀਰਤਾ ਨਾਲ ਇਸ ਮੁੱਦੇ ਨੂੰ ਲਿਆ, ਡਾਕਟਰ ਮਨਮੋਹਨ ਸਿੰਘ ਜੀ ਨੇ। ਉਹਨਾਂ ਕਿਹਾ ਵੀ ਇਹ ਜਿਹੜੀ ਗੱਲ ਹੋ ਰਹੀ ਏ, ਹੈਰਾਨਕੁਨ ਏ। ਉਸੇ ਵੇਲੇ ਸਾਰੀ ਜੁਆਇੰਟ ਮੀਟਿੰਗ ਬੁਲਾਈ ਗਈ। ਮੈਂ ਧੰਨਵਾਦ ਕਰਦਾ ਉਹਨਾਂ ਦਾ ਕਿ ਉਹਨਾਂ ਨੇ ਇੰਨਾ ਵੱਡਾ ਉੱਦਮ ਕਰਾਇਆ। Ministry of Home Affair, Revenue the, finance ਦਾ, ਸਾਰੇ ਜਿਹੜੇ ਤਿੰਨ ਸੰਬੰਧਿਤ ਏਜੰਸੀਆਂ ਨੇ, ਉਸ ਤੋਂ ਬਾਅਦ ਮਿਨਿਸਟਰੀ ਆਫ ਸੋਸ਼ਲ ਜਸਟਿਸ ਦਾ, ਜਿੰਨੇ ਸਾਰੀ ਇਸ ਪ੍ਰੋਗਰਾਮ ਦੇ ਉੱਤੇ ਕੰਮ ਕਰਨਾ ਸੀਗਾ। ਹੈਰਾਨੀ ਇਹ ਹੈ ਕਿ ਬੀਤੇ ਲੰਬੇ ਸਮੇਂ ਤੋਂ ਕਦੇ ਪੰਜਾਬ ਸਰਕਾਰ ਨੇ ਉੱਥੇ ਪਹੁੰਚ ਹੀ ਨਹੀਂ ਸੀ ਕੀਤੀ। ਉਹਨਾਂ ਦਾ ਇੱਕ ਮਹਿਕਮਾ ਹੈ National Institute of Social Development. ਮੈਨੂੰ ਫਿਰ ਡਾਇਰੈਕਸ਼ਨ ਹੋਈ ਪ੍ਰਾਈਮ ਮਿਨਿਸਟਰ ਸਾਹਿਬ ਵੱਲੋਂ ਵੀ ਤੂੰ ਕੋਆਰਡੀਨੇਟ ਕਰ ਇਸ ਲਈ, ਕਿਉਂਕਿ ਤੈਨੂੰ ਸਿਚੁਏਸ਼ਨ ਦਾ ਪਤਾ। ਮੌਕੇ ਤੇ ਮੌਜੂਦ ਸਾਡੀ ਜੋ ਸਰਕਾਰ ਸੀ, ਮੈਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਵੀ ਇਹ ਬਹੁਤ ਗੰਭੀਰ ਮਸਲਾ ਹੈ, ਇਹਨੂੰ ਸਿਆਸੀ ਮਸਲਾ ਬਿਲਕੁਲ ਨਾ ਬਣਨ ਦਿੱਤਾ ਜਾਵੇ, ਇਹਨੂੰ ਐਡਮਿਨਿਸਟ੍ਰੇਟਿਵਲੀ ਡੀਲ ਕਰੋ, ਡਾਇਰੈਕਸ਼ਨ ਜਾਣ ਥੱਲੇ ਤੱਕ। ਚਲੋ, ਉਹਨਾਂ ਦਾ ਸਭ ਤੋਂ ਸਿਆਣੇ ਬਜ਼ੁਰਗ ਸਿਆਸਤਦਾਨ ਸੀਗੇ, ਉਹਨਾਂ ਨੇ ਇਸ ਗੱਲ ਦੀ ਗੰਭੀਰਤਾ ਨੂੰ ਸਮਝਿਆ। ਅੱਗੇ ਕੀ ਹੋਇਆ ਉਹਦੇ 'ਚ ਨਹੀਂ ਜਾਂਦੇ। ਅਸੀਂ ਪਿੰਡ ਪੱਧਰ ਤੇ ਅਵੇਅਰਨੈਸ ਡਰਾਈਵ ਦੇਣ ਦੀ ਕੋਸ਼ਿਸ਼ ਕੀਤੀ ਔਰ ਦੁਨੀਆ 'ਚ ਇਹ ਪਹਿਲੀ ਏਡੀ ਵੱਡੀ ਕੈਂਪੇਨ ਚੱਲੀ। ਉਸ ਤੋਂ ਬਾਅਦ ਬਹੁਤ ਸਿਆਸੀ ਦਿੱਗਜ ਇਲਾਕਿਆਂ ਦੇ ਇਸ ਕੈਂਪੇਨ ਕਰਕੇ ਹਾਰੇ। ਉਹਨਾਂ ਮੁੱਖ ਮੰਤਰੀ ਨੂੰ ਆ ਕੇ ਕੰਪਲੇਨ ਕੀਤੀ, ਭਾਵੇਂ ਦੁਬਾਰਾ ਸਰਕਾਰ ਬਣ ਕੇ ਆ ਗਈ ਸੀ ਪੰਜਾਬ 'ਚ ਦੋ ਹਜ਼ਾਰ ਬਾਰਾਂ 'ਚ, ਕਿ ਇਹ ਕੈਂਪੇਨ ਨੇ ਸਾਨੂੰ ਹਰਾਇਆ। ਇਹ ਮੁੱਢ ਬੱਝਾ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦਾ ਅੰਦਾਜ਼ਾ ਲਗਾ ਲਵੋ। ਹੁਣ ਜੋ ਹੋ ਰਿਹਾ, ਇਹ ਸਟਰਕਚਰਲ ਇਹ ਚੀਜ਼ਾਂ ਨੇ, ਇਹ ਜਿਹੜੇ ਉਹਦੇ ਆਫਟਰ ਇਫੈਕਟ ਦੀ ਆਪਾਂ ਗੱਲ ਦੀ ਚੇਂਜ ਕਰ ਰਹੇ ਹਾਂ। ਬੁਨਿਆਦੀ ਤੌਰ ਤੇ ਜੋ ਮੁਸ਼ਕਲ ਹੈ ਉਹਦਾ ਨਹੀਂ ਅਸੀਂ ਵੇਖ ਰਹੇ ਹੈਗੇ। ਠੀਕ ਹੈ, ਇਹਦੀ ਚਰਚਾ ਹੋ ਰਹੀ ਹੈ, ਲੇਕਿਨ ਇਹਨੂੰ ਹੱਲੇ ਹੋਰ ਅੱਗੇ ਜਾ ਕੇ ਜਿਹੜੀ ਗੰਭੀਰ ਮੁੱਦਾ ਹੈ ਨਾ ਵੀ ਇਹਦੀ ਜੜ ਤੇ ਹੱਥ ਪਾਉਣ ਵਾਲੀ ਲੋੜ ਹੈ। ਕਿੰਨੀਆਂ ਕੁ ਅਸੀਂ ਅੰਤਰਰਾਸ਼ਟਰੀ ਸੰਸਥਾਵਾਂ ਨੂੰ ਜ਼ਿੰਮੇਵਾਰ ਠਹਿਰਾਇਆ ਜਾਂ ਅਸੀਂ ਜ਼ਿੰਮੇਵਾਰੀ ਫਿਕਸ ਕਰਾਈ ਉਹਨਾਂ ਦੀ।
ਚੀਮਾ ਸਾਹਿਬ, ਇੱਧਰ ਆ ਜਾਓ। ਮੀਂਹ ਪੈ ਰਿਹਾ।
ਅਸੀਂ ਆਪਣੇ ਸਿਰ ਜ਼ਿੰਮੇਵਾਰੀ ਲਈ ਜਾ ਰਹੇ ਹਾਂ ਇਸ ਚੀਜ਼ ਦੀ। ਜੇ ਅਸੀਂ ਬੀਐਸਐਫ ਨੂੰ ਕਹਿ ਰਹੇ ਹਾਂ ਆ ਤੇ ਬਾਰਡਰ ਤੋਂ ਰਿਹਾ, ਡੀਆਰਆਈ ਕੀ ਕਰ ਰਹੀ ਹੈ, ਈਡੀ ਕੀ ਕਰ ਰਹੀ ਹੈ, ਰੈਵਨਿਊ ਇੰਟੈਲੀਜੈਂਸ ਕੀ ਕਰ ਰਹੀ ਹੈ, ਸਾਰਿਆਂ ਦੀ ਜ਼ਿੰਮੇਵਾਰੀ।
ਸਾਰਿਆਂ ਦੀ ਜ਼ਿੰਮੇਵਾਰੀ।
ਅਸੀਂ ਜਿਸ ਤਰ੍ਹਾਂ ਦਾ ਇਹਦਾ ਪ੍ਰੋਜੈਕਸ਼ਨ ਸਾਰੇ ਰੈਸਟ ਆਫ the country ਜਾ ਰਿਹਾ ਨਾ, ਉਹ ਇਹ ਜਾ ਰਿਹਾ ਵੀ ਇਹਨਾਂ ਦੀ ਆਪਣੀ ਨਿੱਜੀ ਪ੍ਰੋਬਲਮ ਹੈ, ਆਪੇ ਨਜਿੱਠ ਲੈਣਗੇ।